ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਆਜ਼ਾਦੀ ਦਿਹਾੜੇ ਤੇ, ਯਾਨੀ ਕਿ 15 ਅਗਸਤ ਨੂੰ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਗੇ, ਪਰ ਵਿਰੋਧ ਪ੍ਰਦਰਸ਼ਨ ਦੇ ਡਰ ਕਾਰਨ ਲਗਭਗ 36 ਘੰਟੇ ਪਹਿਲਾਂ ਹੀ ਪੰਜਾਬ ਪੁਲਿਸ ਨੇ ਕਿਸੇ ਵੀ ਤਰ੍ਹਾਂ ਦੇ ਵਿਰੋਧ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਅਧਿਆਪਕ ਯੂਨੀਅਨਾਂ ਦੇ ਆਗੂਆਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ। ਜਾਣਕਾਰੀ ਮੁਤਾਬਕ ਬਠਿੰਡਾ ਦੇ ਵਿੱਚ ਪੁਲਿਸ ਨੇ ਅਧਿਆਪਕ ਆਗੂ ਵੀਰਪਾਲ ਕੌਰ ਸਿਧਾਣਾ ਦੇ ਘਰ ਰੇਡ ਕੀਤੀ। ਇਸ ਦੌਰਾਨ ਉਸ ਤੇ ਪੁਲਿਸ ਅਧਿਕਾਰੀਆਂ ਨਾਲ ਤਿੱਖੀ ਬਹਿਸ ਹੋਈ। ਵੀਰਪਾਲ ਕੌਰ ਨੇ ਪੁਲਿਸ ਦੇ ਨਾਲ ਬਹਿਸ ਕੀਤੀ ਕਿ ਉਹ ਆਪਣੀ ਸਰਕਾਰੀ ਡਿਊਟੀ ਤੇ ਸਕੂਲ ਜਾ ਰਹੀ ਸੀ, ਇਸ ਲਈ ਉਸ ਨੂੰ ਹਿਰਾਸਤ ਵਿੱਚ ਨਹੀਂ ਲਿਆ ਜਾ ਸਕਦਾ, ਜਿਸ ਤੋਂ ਬਾਅਦ ਉਹ ਸਕੂਲ ਚਲੀ ਜਾਂਦੀ ਹੈ। ਇੰਨਾ ਹੀ ਨਹੀਂ, ਬੀਐਡ ਟੀਈਟੀ ਪਾਸ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਜਸਵੰਤ ਘੁਬਾਇਆ ਨੇ ਉਹਨਾਂ ਨੂੰ ਲੈਣ ਆਈ ਪੁਲਿਸ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ। ਉੱਥੇ ਹੀ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ ਤੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਆਗੂਆਂ ਨੂੰ ਰਾਤ ਨੂੰ ਪੁਲਿਸ ਨੇ ਚੁੱਕਿਆ ਹੋਇਆ ਹੈ।
ਮੈਂ ਸਿੱਪੀ ਸ਼ਰਮਾ, 646 ਬੇਰੁਜ਼ਗਾਰ ਪੀਕੇ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਕੱਲ੍ਹ 13 ਤਰੀਕ ਸੀ ਕਿ ਕੁਝ ਸਾਥੀ ਸਾਡੇ ਕੱਲ੍ਹ 13 ਤਰੀਕ ਨੂੰ ਹੀ ਚੱਕ ਲਏ ਰਾਤ ਨੂੰ, ਜਿਵੇਂ ਕਿ ਸਾਡਾ ਗੁਰਲਾਬ ਸਿੰਘ ਭੋਲੇ ਨੂੰ ਮਨਜੀਤ ਸੰਗਰੂਰ ਤੋਂ ਤੇ ਇੱਕ ਮੁੰਡਾ ਬਠਿੰਡੇ ਤੋਂ ਮਹਿੰਦਰ ਸਿੰਘ, ਉਹਨੂੰ ਵੀ ਚੱਕ ਲਿਆ ਤੇ ਫਿਰੋਜ਼ਪੁਰ ਫਾਜ਼ਿਲਕਾ ਸਾਈਡ ਤੋਂ ਵੀ ਸਾਡੇ ਕਾਫੀ ਸਾਥੀਆਂ ਨੂੰ ਚੱਕ ਕੇ ਲੈ ਗਈ। ਸਰਕਾਰ ਦੀ ਇਹ ਨਿਕੰਮੀ ਸਰਕਾਰ ਦੀ ਹਰਕਤਾਂ ਦੇਖ ਲਓ ਕਿ 13 ਤਰੀਕ ਨੂੰ ਪਹਿਲਾਂ ਹੀ ਚੱਕੀ ਜਾਂਦੇ ਨੇ, ਹਜੇ 15 ਅਗਸਤ ਦਿਨ ਪਿਆ, ਅੱਜ 14 ਗੀ। ਸਰਕਾਰ ਦੀ ਨਿਕੰਮੀ ਸਰਕਾਰ ਦੀਆਂ ਹਰਕਤਾਂ ਦੇਖ ਲਓ, ਇਹ ਸਰਕਾਰ ਦੀ ਬੁਖਲਾਹਟ ਆ। ਭਗਵੰਤ ਮਾਨ ਹਰ ਇੱਕ ਮੰਤਰੀ ਲਈ, ਐਮਐਲਏ ਸ਼ਬਦ ਯੂਜ਼ ਕਰਦਾ ਵੀ ਉਹ ਬੁਖਲਾਟ ਗਏ। ਮੈਂ ਕਹਿੰਦੀ ਹਾਂ ਇਹ ਸ਼ਬਦ ਇਹਨਾਂ ਲਈ ਵਰਤਣਾ ਕੋਈ ਗਲਤ ਨਹੀਂ ਹੋਊਗਾ ਭਗਵੰਤ ਮਾਨ ਲਈ ਕਿ ਵੀ ਤੁਹਾਡੀ ਸਰਕਾਰ ਵੀ ਬੁਖਲਾਹਟ 'ਚ ਆ ਚੁੱਕੀ ਹੈ, ਜੇ ਬੇਰੁਜ਼ਗਾਰ 646 ਪੀਟੀਆਂ ਨੂੰ ਚੱਕ ਰਹੀ ਆ। ਕਿ ਤੁਸੀਂ ਖੁਦ ਨੇ ਵਾਅਦਾ ਕੀਤਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਭਰਤੀ ਕਰਾਂਗੇ, ਤੁਹਾਡੀ ਮੈਰਿਟ ਲਿਸਟ ਜਾਰੀ ਕਰਾਂਗੇ, ਜੋ ਕਿ ਸਿਰਫ ਇੱਕ ਜਾਰੀ ਕਰਨੀ ਬਾਕੀ ਰਹਿ ਚੁੱਕੀ ਆ। ਇਹ ਸਰਕਾਰ ਨੂੰ, ਭਗਵੰਤ ਮਾਨ ਨੂੰ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਜਿਹੜੀ ਕੁਰਸੀ ਤੁਸੀਂ ਬੈਠੇ ਹੋ ਸੀਐਮ ਤੇ, ਇਹ ਤੇ ਪਹਿਲਾਂ ਵੀ ਕਿੰਨੇ ਆਏ ਤੇ ਕਿੰਨੇ ਗਏ, ਤੇ ਤੁਸੀਂ ਨਾ ਭੁੱਲੋ ਕਿ ਇਹ ਕੁਰਸੀ ਨਾ ਤਾਂ ਕਿਸੇ ਦੀ ਹੋਈ ਆ, ਨਾ ਕਿਸੇ ਦੀ ਹੁੰਦੀ ਆ। ਕਿ ਜਿਹੜੇ ਤੁਸੀਂ ਬੇਰੁਜ਼ਗਾਰਾਂ ਨਾਲ ਤੁਸੀਂ ਇੱਦਾਂ ਸਾਨੂੰ ਰਾਤਾਂ ਨੂੰ 13 ਤਰੀਕ ਨੂੰ ਪਹਿਲਾਂ ਹੀ ਚੱਕ ਲੈਣੇ, 2 ਦਿਨ ਪਹਿਲਾਂ ਵੀ, ਤੁਹਾਡੀ ਇਹ ਹਰਕਤਾਂ ਸਹੀ ਨਹੀਂ ਹੈਗੀਆਂ। ਪੰਜਾਬ 'ਚ ਤੁਹਾਡੀ ਨੈਗੇਟਿਵਿਟੀ ਫੈਲ ਰਹੀ ਆ ਵੀ ਸਾਡੇ ਕਿੰਨੇ ਕੁ ਸਾਥੀਆਂ ਨੂੰ ਤੁਸੀਂ ਚੱਕੋਗੇ? ਜੇ 15 ਅਗਸਤ ਨੂੰ ਉੱਥੇ ਪਹੁੰਚਣਾ ਤੇ ਪਹੁੰਚ ਕੇ ਹੀ ਰਹਿਣਗੇ, ਤੁਸੀਂ ਚੱਕ ਲਓ ਜਿਹਨੂੰ ਜਿਹਨੂੰ ਚੱਕਣਾ। ਪੂਰੇ ਪੰਜਾਬ 'ਚ ਸਾਡੇ ਸਾਥੀ ਨੇ 646। ਤੁਸੀਂ ਕੁਝ ਸ਼ਹਿਰਾਂ 'ਚੋਂ ਸਾਨੂੰ ਚੱਕ ਕੇ ਜ਼ਿਲ੍ਹਿਆਂ 'ਚੋਂ ਬੰਦ ਕਰ ਸਕਦੇ ਹੋ, ਕਿ ਤੁਸੀਂ ਰੋਕ ਲਓਗੇ? ਤੁਹਾਡੀ ਹਰਕਤਾਂ ਦਾ ਪਤਾ ਚੱਲ ਹੀ ਜਾਣਗੀਆਂ। 1.5 ਸਾਲ ਪਿਆ ਤੁਹਾਡਾ ਵੋਟਾਂ 'ਚ ਆਉਣ 'ਚ, ਤੇ 1.5 ਸਾਲ 'ਚ ਜਿੱਥੇ ਜਿੱਥੇ ਤੁਸੀਂ ਜਾਓਗੇ ਅਸੀਂ ਉੱਥੇ ਤੁਹਾਡਾ ਵਿਰੋਧ ਕਰਾਂਗੇ। ਅਸੀਂ 1.5-2 ਸਾਲ ਚੁੱਪ ਹੋ ਕੇ ਬੈਠੇ ਰਹੇ ਕਿ ਤੁਸੀਂ ਸਾਨੂੰ ਕਿਹਾ ਤੁਹਾਡੀ ਭਰਤੀ ਕਰਾਂਗੇ, ਤੁਸੀਂ ਕੋਈ ਵਿਰੋਧ ਨਾ ਕਰੋ, ਪਰ ਤੁਸੀਂ ਆਪਦੇ ਵਾਅਦੇ ਤੇ ਹੋ ਮੁੱਕਰ ਰਹੇ ਹੋ ਤੇ ਸਾਡੀ ਭਰਤੀ ਨਹੀਂ ਕਰ ਰਹੇ, ਤੇ ਅਸੀਂ ਹੁਣ ਤੁਹਾਡਾ ਇੱਦਾਂ ਹੀ ਜਲੂਸ ਕੱਢਾਂਗੇ।
ਕੱਲ੍ਹ ਨੂੰ 15 ਅਗਸਤ 2025 ਆ।
ਤੇ ਅੱਜ ਥਾਣਾ ਭੀਖੀ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ 15 ਅਗਸਤ ਆ ਗਈ, ਉਹਦੇ ਸੰਬੰਧ ਚ ਸਰਕਾਰ 646 ਪੀਟੀ ਯੂਨੀਅਨ ਤੋਂ ਇੰਨਾ ਕੁ ਡਰੀ ਹੋਈ ਆ, ਜਿੰਨੇ ਵੀ ਆਗੂ ਨੇ ਯੂਨੀਅਨ ਦੇ, ਉਹਨਾਂ ਨੂੰ ਘਰੋਂ ਲੈ ਜਾਂਦੀ ਚੱਕ ਕੇ। ਮੈਂ ਇਹਨੂੰ ਤਾਂ ਪੁਲਿਸ ਲੈਣ ਆਈ ਆ। ਮੇਰੀ ਗਲਤੀ ਆ, ਮੈਂ ਪੜ੍ਹ ਲਿਖ ਗਿਆ, ਕੋਰਸ ਕਰ ਲਏ, ਡਿਗਰੀਆਂ ਕਰ ਲਈਆਂ। ਮੈਂ ਕੋਈ ਚਿੱਟਾ ਨਹੀਂ ਵੇਚਦਾ, ਮੈਂ ਕੋਈ ਅੱਤਵਾਦੀ ਨਹੀਂ ਹੈਗਾ, ਮੈਂ ਕੋਈ ਚੋਰ ਨਹੀਂ ਹੈਗਾ, ਪਰ ਸਰਕਾਰ ਉਹਨਾਂ ਨੂੰ ਫੜੇ। ਮੇਰਾ ਕੋਈ ਕੋਰਸ ਕਰਿਆ ਹੋਇਆ, ਵੱਖ-ਵੱਖ ਡਿਗਰੀਆਂ ਕੀਤੀਆਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ, ਇੱਕ ਪੀਟੀ ਮਾਸਟਰ ਦਾ ਕੋਰਸ ਕਰਿਆ, ਜਿਹਦੀ 2011 ਚ ਪੀਟੀ 646 ਦੀ ਭਰਤੀ ਆਈ ਸੀ, ਪਰ ਅੱਜ ਤੱਕ ਸਿਰੇ ਨਹੀਂ ਚੜੀ। ਉਹ ਕੇਜਰੀਵਾਲ ਆਪਣੀ ਭੈਣ ਨੂੰ ਮੂੰਹ ਬੋਲੀ ਭੈਣ ਬਣਾ ਕੇ ਟੈਂਕੀ ਉਤਾਰ ਕੇ ਗਿਆ ਸੀਗਾ, ਉਹ ਤੋਂ ਡਰੇ ਹੋਏ ਯੂਨੀਅਨ ਦੇ ਆਗੂਆਂ ਨੂੰ ਪੀਟੀ 646। ਮੇਰਾ ਗੁਰਲਾਲ ਸਿੰਘ ਭੋਲਾ ਮੇਰਾ ਨਾਂ ਸਾਥੀਓ, ਮੈਨੂੰ ਅੱਜ ਪੁਲਿਸ ਘਰੇ ਲੈਣ ਆਈ ਹੈ। 15 ਅਗਸਤ ਹਲੇ ਕੱਲ੍ਹ ਨੂੰ ਆ, ਇਹ ਪੁਲਿਸ ਅੱਜ ਰਾਤ ਨੂੰ ਲੈਣ ਆਈ ਹੈ। ਇਹ ਦੇਖੋ, ਇਹ ਛੋਟਾ ਜਿਹਾ ਜਵਾਕ ਆ ਮੇਰਾ, ਇਕੱਲਾ ਘਰੇ ਆ। ਪਰ ਮੈਨੂੰ ਇਹ ਪਤਾ ਸਮਝ ਨਹੀਂ ਆ ਰਹੀ ਵੀ ਭਗਵੰਤ ਮਾਨ ਤੂੰ ਕਿਹੜੇ ਰਸਤੇ ਚੱਲਿਆ ਹੋਇਆ ਹੈਗਾ, ਠੀਕ ਹੈ ਨਾ ਗੱਲ? ਸਾਡਾ ਮਕਸਦ ਪੜ੍ਹਾਈਆਂ ਕਰਨਾ, ਕੋਰਸ ਕਰਨਾ, ਪਰ ਤੂੰ ਸਾਨੂੰ ਘਰੋਂ ਛੋਟੇ ਛੋਟੇ ਜਵਾਕਾਂ ਚੋਂ ਲਿਜਾਣਾ ਠਾ ਕੇ। ਜੇ ਮੈਂ ਚਿੱਟਾ ਵੇ ਫੜਿਆ ਗਿਆ ਤਾਂ ਦੱਸ ਮੇਰੇ ਕੋਲੋਂ, ਜਾਂ ਮੈਂ ਕੋਈ ਡਰੱਗ ਮਾਫੀਆ ਚ ਆ ਗਿਆ ਤਾਂ ਦੱਸ ਮੇਰੇ ਕੋਲੋਂ, ਜਾਂ ਮੈਂ ਕੋਈ ਚੋਰੀ ਦੇ ਕੇਸ 'ਚ ਫੜਿਆ ਗਿਆ ਤਾਂ ਦੱਸ ਮੇਰੇ ਕੋਲੋਂ। ਪਰ ਕਸੂਰ ਸਾਡਾ ਇਹੀ ਹੈ, ਅਸੀਂ ਪੜ੍ਹਾਈ ਕਰ ਲਈ, ਅਸੀਂ ਕੋਰਸ ਕਰ ਲਏ। ਸਾਡੀ ਆਉਣ ਵਾਲੀ ਤਰੀਕ ਹੈ ਜਿਹੜੀ, ਉਹ 8 ਸਤੰਬਰ ਤਰੀਕ ਆ, 9ਵੇਂ ਮਹੀਨੇ ਦੀ, ਕੋਰਟ ਦੇ ਵਿੱਚ ਆ। ਸਰਕਾਰ ਉੱਥੋਂ ਵੀ ਨਹੀਂ ਪੇਸ਼ ਨਹੀਂ ਹੁੰਦੀ, ਉਹ 'ਚ ਵੀ ਜਿਹੜਾ ਕੇਸ ਆ ਮੈਂਸ਼ਨ ਨਹੀਂ ਕਰਾਉਂਦੀ। ਐਜੂਕੇਸ਼ਨ ਸੈਕਟਰੀ ਜਿਹੜਾ, ਉਹ ਵੀ ਡਰਦਾ ਜਾ ਕੇ ਵੀ ਸਾਥੋਂ ਗਲਤੀ ਹੋਈ ਆ ਕੋਰਟ ਦੇ ਵਿੱਚ। ਪਰ ਜਦੋਂ ਵੋਟਾਂ ਤੋਂ ਪਹਿਲਾਂ 2011 ਟੈਂਕੀ ਤੇ ਕੇਜਰੀਵਾਲ ਮੂੰਹ ਬੋਲੀ ਭੈਣ ਟੈਂਕੀ ਤੋਂ ਸਿੱਪੀ ਸ਼ਰਮਾ ਨੂੰ ਤੇ ਸਾਡੇ ਸਾਥੀ ਨੂੰ ਟੈਂਕੀ ਉਤਾਰ ਕੇ ਗਿਆ। ਪਰ ਸਾਡੀ ਅੱਜ ਗਲਤੀ ਇਹੀ ਆ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ, ਇਹ ਥਾਣਾ ਮੁਖੀ ਜਾਂ ਐਸਐਸਪੀ ਦੇ ਹਦਾਇਤਾਂ ਅਨੁਸਾਰ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਮੈਨੂੰ ਲੈਣ ਆਏ ਨੇ, ਛੋਟਾ ਜਿਹਾ ਬੱਚਾ ਮੇਰਾ, 2 ਦਿਨ ਪਹਿਲਾਂ ਪੁਲਿਸ ਘਰੋਂ ਚੱਕ ਲੈਂਦੀ ਆ। ਪਰ ਗਲਤੀ ਕੀ ਆ? ਅਸੀਂ ਪੜ੍ਹਾਈ ਕਰ ਲਈ ਸੀ, ਕੋਰਸ ਕਰ ਲਈ।
ਦੱਸ ਦਈਏ ਕਿ ਜਿੱਥੇ 15 ਅਗਸਤ ਨੂੰ ਆਜ਼ਾਦੀ ਦਿਹਾੜਾ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਇਲਜ਼ਾਮ ਮਾਨ ਸਰਕਾਰ ਤੇ ਇਹ ਲੱਗ ਰਹੇ ਨੇ ਕਿ ਅਧਿਆਪਕ ਅਜੇ ਵੀ ਗੁਲਾਮ ਨੇ, ਉਹ ਆਜ਼ਾਦ ਨਹੀਂ ਨੇ। ਇਸ ਕਰਕੇ ਹੀ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਕਿ ਅਧਿਆਪਕਾਂ ਦੇ ਵੱਲੋਂ ਕੋਈ ਵੀ ਧਰਨਾ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਨਾ ਕੀਤਾ ਜਾਵੇ। ਪ੍ਰਦਰਸ਼ਨ ਤੋਂ ਡਰਦਿਆਂ ਹੀ ਪੁਲਿਸ ਪ੍ਰਸ਼ਾਸਨ ਚੌਕਸ ਤੇ ਹੈ ਤੇ ਲਗਾਤਾਰ ਅਧਿਆਪਕਾਂ ਨੂੰ ਹਿਰਾਸਤ ਵਿੱਚ ਲੈਣ ਦੇ ਇਲਜ਼ਾਮ ਵੀ ਮਾਨ ਸਰਕਾਰ ਤੇ ਲਗਾਏ ਜਾ ਰਹੇ ਨੇ। ਹਾਲਾਂਕਿ ਇਸ ਦੀ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਤਾਂ ਨਹੀਂ ਹੋਈ ਹੈ, ਪਰ ਜਿਸ ਤਰੀਕੇ ਦੀਆਂ ਵੀਡੀਓ ਸਾਹਮਣੇ ਆਈਆਂ ਨੇ, ਜੋ ਇਲਜ਼ਾਮ ਲਗਾਏ ਗਏ ਨੇ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਦੇ ਵੱਲੋਂ, ਉਸ ਨੂੰ ਲੈ ਕੇ ਵੀ ਵਿਰੋਧੀ ਪਾਰਟੀਆਂ ਲਗਾਤਾਰ ਮਾਨ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰਦੀਆਂ ਨਜ਼ਰ ਆ ਰਹੀਆਂ ਨੇ।